ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਨੂੰ ਅੱਜ ਇਹ ਕਸਟਮਰ ਨੇ ਇੱਕ ਨੇ ਮੈਸੇਜ ਕਰਿਆ, ਉਹਨਾਂ ਨੇ ਹਾਈ ਬੋਲਿਆ ਅਤੇ ਨਾਲ ਹੀ ਇਹ ਫੋਟੋ ਭੇਜੀ Suit ਦੀ। ਮੈਂ ਉਹਨਾਂ ਨੂੰ ਕਿਹਾ ਕਿ ਇਹ ਅਵੇਲੇਬਲ ਨਹੀਂ ਹੈਗਾ। ਉਹਨਾਂ ਨੇ ਪੁੱਛਿਆ ਵੀ ਕਿਹੜਾ ਅਵੇਲੇਬਲ ਹੈ। ਮੈਂ ਉਹਨਾਂ ਨੂੰ Suit ਭੇਜਤੇ ਵੀ ਤੁਸੀਂ ਇਹਨਾਂ 'ਚੋਂ ਵੀ ਕੋਈ ਵੀ ਹੈ ਨਾ ਸਿਲੈਕਟ ਕਰ ਲਓ, ਵੀ ਤਿੰਨ ਸੂਟਾਂ ਦਾ ਕੋਂਬੋ ਹੁੰਦਾ ਹੈ। ਚਲੋ ਉਹਨਾਂ ਨੂੰ ਮੈਂ ਇੱਕ ਇਹ ਵੀਡੀਓ ਭੇਜਤੀ, ਚਲੋ ਇਹਨਾਂ 'ਚੋਂ ਵੀ ਤੁਸੀਂ ਇਹ ਸਿੰਗਲ ਲੈਣਾ ਵੀ ਮੇਰੇ ਕੋਲ ਹੈਗੇ ਆ ਅਵੇਲੇਬਲ, ਤੁਸੀਂ ਇਹਨਾਂ 'ਚੋਂ ਸਿਲੈਕਟ ਕਰ ਸਕਦੇ ਆ। ਉਹਨਾਂ ਨੇ ਮੈਨੂੰ ਇਹ ਭੇਜਿਆ, ਮੈਂ ਉਹਨਾਂ ਨੂੰ ਕਿਹਾ ਵੀ ਯੈਸ ਵੀ ਹੈ ਨਾ ਅਵੇਲੇਬਲ ਹੈਗਾ। ਉਹਨਾਂ ਨੇ ਪ੍ਰਾਈਸ ਪੁੱਛਿਆ, ਮੈਂ ਉਹਨਾਂ ਨੂੰ ਦੱਸਿਆ ਵੀ ਤਿੰਨ ਸੂਟਾਂ ਦਾ ਉਹ ਹੈਗਾ ਵੀ ਦੋ ਤੁਸੀਂ ਸਿਲੈਕਟ ਕਰੋ ਅਤੇ ਇੱਕ ਸਾਡੇ ਤਰਫ ਤੋਂ ਹੋਏਗਾ। ਉਹ ਕਹਿੰਦੇ ਹਾਂ, ਸ਼ਿਪਿੰਗ ਦਿੱਲੀ। ਮੈਂ ਕਿਹਾ ਵੀ ਨੋ ਚਾਰਜਿਸ ਸ਼ਿਪਿੰਗ ਦੇ ਵੀ ਕੋਈ ਵੀ ਓਨਲੀ 1050 ਦੇ ਆ। ਉਹ ਕਿਹਾ ਓਕੇ, ਆਰਡਰ ਬੁੱਕ। ਪੇਮੈਂਟ ਵੀ ਕਿਵੇਂ ਹੋਏਗੀ, ਔਨਲਾਈਨ? ਮੈਂ ਕਿਹਾ ਵੀ ਹੋਏਗੀ। ਉਹਨਾਂ ਨੇ ਪੁੱਛਿਆ ਵੀ ਪੇਮੈਂਟ ਦਾ ਨੰਬਰ ਸੈਂਡ ਕਰ ਦਿਓ ਅਤੇ ਉਹਨਾਂ ਨੇ ਮੈਨੂੰ ਕਾਲ ਕਰਿਆ ਅਤੇ ਉਹ ਮੇਰੀ ਬੇਟੀ ਥੋੜ੍ਹਾ ਜਿਹਾ ਥੋੜ੍ਹਾ ਹੀ ਮਤਲਬ ਸ਼ੋਰ ਜਿਹਾ ਮਚਾ ਰਹੀ ਸੀ, ਉਹ ਕਹਿੰਦੀ ਆਵਾਜ਼ ਨਹੀਂ ਆ ਰਹੀ ਦੀ। ਉਹ ਤੋਂ ਬਾਅਦ ਉਹਨਾਂ ਨੇ ਓਕੇ ਲਿਖਤਾ। ਉਹ ਤੋਂ ਬਾਅਦ ਉਹਨਾਂ ਨੇ ਫਿਰ ਨੰਬਰ ਬਾਰੇ ਪੁੱਛਿਆ ਵੀ ਜੀ 'ਤੇ ਕਰਕੇ ਵੀ ਨੰਬਰ ਸੈਂਡ ਕਰੋ। ਮੈਂ ਉਹਨਾਂ ਨੂੰ ਕਿਹਾ ਵੀ ਪਹਿਲਾਂ ਤੁਸੀਂ ਸਿਲੈਕਟ ਕਰੋ ਵੀ ਤੁਸੀਂ ਕਿਹੜੇ ਲੈਣੇ, ਵੀ ਬਾਅਦ 'ਚੋਂ ਤੁਸੀਂ ਪੇ ਕਰਿਓ। ਉਹ ਵੀ ਇੱਦਾਂ ਮੈਂ ਪੇਮੈਂਟ ਨਹੀਂ ਲੈਂਦੀ ਹੈ ਨਾ, ਵੀ ਐਸੇ ਪਹਿਲੇ ਪੇ ਨਹੀਂ ਲੇਤੇ, ਕਿਉਂਕਿ ਆਪਣਾ ਕਿਹੜਾ ਕੋਈ ਫਰੋਡ ਦਾ ਕੰਮ ਹੈ ਨਾ, ਵੀ ਬੰਦਾ ਪੇਮੈਂਟ ਲੈ ਲਵੇ ਵੀ ਅਗਲੇ ਦਾ ਨਾ ਹੋਵੇ। ਮੈਂ ਸਭ ਤੋਂ ਪਹਿਲਾਂ ਬੰਦੇ ਨੂੰ ਪਹਿਲਾਂ ਅਵੇਲੇਬਿਲਟੀ ਚੈੱਕ ਕਰਵਾਉਂਦੀ ਹਾਂ ਵੀ ਹੈ ਨਾ, ਵੀ ਆਪਣੇ ਡੀਲਰ ਤੋਂ ਕਨਫਰਮ ਕਰਦੀ ਹਾਂ ਵੀ ਅਵੇਲੇਬਲ ਹੈਗਾ Suit, ਫਿਰ ਜਾ ਕੇ ਮੈਂ ਉਹਨਾਂ ਨੂੰ ਦੱਸਦੀ ਹਾਂ ਵੀ ਭਾਈ ਆਹ ਹੈਗਾ ਇਹਦਾ, ਵੀ ਤੁਸੀਂ ਪੇਮੈਂਟ ਹੁਣ ਕਰ ਦਿਓ, ਨਾਲੇ ਆਪਣਾ ਐਡਰੈਸ ਭੇਜ ਦਿਓ। ਤਾਂ ਉਹਨਾਂ ਨੇ ਇਹ ਦੋ Suit ਸਿਲੈਕਟ ਕਰੇ। ਉਸ ਤੋਂ ਬਾਅਦ ਫਿਰ ਮੈਂ ਉਹਨਾਂ ਨੂੰ ਕਾਲ ਕਰੀ ਵੀ ਉਹਨਾਂ ਨੇ ਕਿਉਂਕਿ ਮੈਨੂੰ ਇੱਕ ਤਾਂ ਇਹ ਦੋ ਸੂਟਾਂ ਦੀ ਫੋਟੋ ਭੇਜੀ ਹੋਈ ਸੀਗੀ ਅਤੇ ਨਾਲ ਹੀ ਉਹਨਾਂ ਨੇ ਮੈਨੂੰ ਇਹ Suit ਦੀ ਫੋਟੋ ਭੇਜੀ ਹੋਈ ਸੀ। ਮੈਂ ਉਹਨਾਂ ਨੂੰ ਫਿਰ ਕਾਲ ਕਰਕੇ ਪੁੱਛਿਆ ਇੱਥੇ ਵੀ ਤੁਸੀਂ ਕਿਹੜੇ ਦੋ Suit ਸਿਲੈਕਟ ਕਰੇ ਆ? ਉਹਨਾਂ ਨੇ ਫਿਰ ਮੈਨੂੰ ਇਹ ਵਾਲੇ ਭੇਜੇ। ਤਾਂ ਮੈਂ ਉਹਨਾਂ ਨੂੰ ਕਿਹਾ ਕਿ ਵੇਟ, ਇੱਕ ਵਾਰੀ ਮੈਂ ਚੈੱਕ ਕਰ ਲੈਂਦੀ ਹੈ ਨਾ, ਵੀ ਕਨਫਰਮ ਕਰ ਲੈਂਦੀ ਹਾਂ ਵੀ ਹੈਗੇ ਵੀ ਹੈ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਓਕੇ। ਉਹਨਾਂ ਦੀ ਕਾਲ ਆਈ ਅਤੇ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਰੁਕੋ ਹੈ ਨਾ, ਵੀ ਮੈਂ ਤੁਹਾਨੂੰ ਪੁੱਛ ਕੇ ਦੱਸਦੀ ਹਾਂ ਹਾਲੇ, ਵੀ ਇੱਕਦਮ ਹੀ ਥੋੜ੍ਹੀ ਨਾ ਡੀਲਰ ਮੈਂ ਮੈਸੇਜ ਕਰੂੰਗੀ ਨਾਲੇ ਉਹ ਰਿਪਲਾਈ ਕਰ ਦੂਗਾ, ਅਗਲਾ ਵੀ ਆਪਣੇ ਕੰਮ ਧੰਦੇ ਕਰਦਾ ਹੁੰਦਾ ਹੈ। ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਪੇਮੈਂਟ ਲੈ ਲਓ ਮੇਰੇ ਤੋਂ, ਮੈਂ ਖਨੀ ਕਿਤੇ ਜਾਣਾ ਹੈ, ਇੱਦਾਂ ਦਾ ਕੁਛ ਕਿਹਾ ਉਹਨਾਂ ਨੇ, ਮੇਰੀ ਵਾਈਫ ਨਾਲ ਜਾਣਾ ਸ਼ਾਇਦ ਪੂਨੇ, ਐਵੇਂ ਕੁਛ ਕਿਹਾ। ਅਤੇ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇੱਦਾਂ ਪੇਮੈਂਟ ਨਹੀਂ ਲੈ ਸਕਦੀ। ਉਹ ਕਹਿੰਦੇ ਤੁਸੀਂ ਪੇਮੈਂਟ ਲੈ ਲਓ, ਕੋਈ ਨਾ, ਤੁਸੀਂ ਹੋਰ Suit ਭੇਜ ਦਿਓ ਜੇ ਉਹ ਨਹੀਂ ਅਵੇਲੇਬਲ ਹੋਊਗਾ। ਮੈਂ ਫਿਰ ਉਹਨਾਂ ਨੂੰ ਕਿਹਾ ਵੀ ਚਲੋ ਤੁਸੀਂ ਇੱਦਾਂ ਕਰੋ ਵੀ ਤੁਸੀਂ ਪੇਮੈਂਟ ਕਰ ਦਿਓ, ਜੇ ਨਹੀਂ ਅਵੇਲੇਬਲ ਹੋਊਗੇ ਮੈਂ ਤੁਹਾਡੇ ਰਿਟਰਨ ਕਰ ਦੂੰਗੀ। ਚਲੋ ਉਹ ਕਹਿੰਦੇ ਠੀਕ ਹੈ, ਤੁਸੀਂ ਇੱਦਾਂ ਕਰ ਲਓ। ਚਲੋ ਉਸ ਤੋਂ ਬਾਅਦ ਨਾ ਫਿਰ ਕੀ ਹੋਇਆ, ਮੈਂ ਉਹਨਾਂ ਨੂੰ ਇਹ ਭੇਜਤਾ ਫੋਰਮੈਟ ਵੀ ਤੁਸੀਂ ਇਸ 'ਚ ਐਡਰੈਸ ਆਪਣਾ ਫਿਲ ਕਰਕੇ ਦੇ ਦਿਓ, ਅਤੇ ਉਹ ਨਾਲ ਦੀ ਨਾਲ ਉਹਨਾਂ ਨੇ ਨਾ ਮੈਨੂੰ ਇਹ ਭੇਜਤਾ ਵੀ ਮੈਂ ਪੇਮੈਂਟ ਕਰਤੀ। ਚਲੋ ਮੈਨੂੰ ਲੱਗਿਆ ਵੀ ਹਾਂ ਉਹਨਾਂ ਨੇ ਪੇਮੈਂਟ ਕਰਤੀ। ਜਦ ਮੈਂ ਦੇਖਿਆ ਕਿ 3350, ਮੈਂ ਹੈਰਾਨ ਹੋ ਗਈ ਵੀ ਬੰਦੇ ਨੇ ਹੈ ਨਾ ਵੀ ਦੇਖਿਆ ਨਹੀਂ ਹੈ ਵੀ ਉਹਨੇ 3350 ਕਰਤੇ, ਵੀ 1050 ਕਰਨੇ ਤੇ। ਉਹ ਤੋਂ ਬਾਅਦ ਉਹਨੇ ਇੱਦਾਂ ਮੈਸੇਜ ਕਰਿਆ ਵੀ ਹਾਂ ਮੇਰੇ ਤੋਂ ਉਹ ਲਿਖ ਕੇ, ਮੈਂ ਉਹਨੂੰ ਲਿਖਿਆ ਵੀ ਸਰ ਆਪਣੇ ਕਿਆ ਗਿਆ ਵੀ 1050 ਦੇ ਤਿੰਨ Suit ਹੈਗੇ ਵੀ ਤੁਸੀਂ ਇਹ ਇੱਕ, ਉਹ ਕਹਿੰਦੇ ਵੀ ਮੈਂ 1000 ਭਰਨਾ ਤਾਂ ਵੀ ਸੋਰੀ। ਮੈਂ ਕਿਹਾ ਚੱਲ ਮੈਂ ਵਾਪਸ ਕਰਦੀ ਹੈਗੀ। ਉਹਨਾਂ ਨੇ ਮੈਨੂੰ ਇੱਥੇ QR ਭੇਜਿਆ ਇਹ ਵਾਲਾ, ਜੋ ਕਿ ਉਹਨਾਂ ਨੇ ਬਾਅਦ 'ਚ ਡਿਲੀਟ ਕਰਤਾ।
ਮੈਂ ਕਿਹਾ ਵੀ ਤੁਸੀਂ ਹੈ ਨਾ ਵੀ ਉਹ ਕਹਿੰਦੇ ਵੀ ਤੁਸੀਂ ਆਪਣੇ ਕੱਟ ਕਰ ਲਓ, ਮੈਨੂੰ ਰਿਟਰਨ ਕਰ ਦਿਓ। ਫਿਰ ਬਾਰ ਬਾਰ ਕਾਲ ਕਰ ਰਹੇ ਤੇ ਮਤਲਬ ਮੈਸੇਜ ਕਰ ਰਹੇ, ਅਤੇ ਮੈਂ ਉਹਨਾਂ ਨੂੰ ਰਿਟਰਨ ਕਰਨ ਲੱਗੀ ਅਤੇ ਜਦ ਮੈਂ ਰਿਟਰਨ ਕਰਨੀ, ਉਹ ਰਿਟਰਨ ਹੋ ਨਹੀਂ ਰਹੇ ਸੀਗੀ, ਮਤਲਬ ਕਿ ਪੇਮੈਂਟ ਹੋ ਨਹੀਂ ਰਹੀ ਸੀਗੀ। ਮੈਂ ਬੈਲੈਂਸ ਚੈੱਕ ਨਹੀਂ ਕਰਿਆ ਹੈਗਾ ਵੀ ਬੈਲੈਂਸ 'ਚ ਵੀ ਮੇਰੀ ਪੇਮੈਂਟ ਆਈ ਹੈ, ਨਹੀਂ ਆਈ। ਉਸ ਤੋਂ ਬਾਅਦ ਜਦੋਂ ਹੋ ਹੀ ਨਹੀਂ ਰਹੀ ਸੀਗੀ, ਮੈਂ ਉਹਨਾਂ ਨੂੰ ਪੁੱਛਿਆ ਵੀ ਸਰ ਰੁਕੋ, ਵੀ ਹੋ ਨਹੀਂ ਰਹੀ ਹਲੇ, ਵੀ ਵੇਟ ਕਰੋ। ਉਹਨਾਂ ਨੇ ਮੈਨੂੰ ਨਾਲ ਦੀ ਨਾਲ ਇੱਕ ਹੋਰ ਕਿਊ ਭੇਜ, ਉਹਨਾਂ ਨੇ ਡਿਲੀਟ ਕਰਤਾ ਮਤਲਬ। ਫਿਰ ਜਦੋਂ ਮੈਂ ਬੈਲੈਂਸ ਚੈੱਕ ਕਰਿਆ, ਮੈਂ ਕਿਹਾ ਵੀ ਇੱਕ ਵਾਰੀ ਮੈਂ ਬੈਲੈਂਸ ਤਾਂ ਚੈੱਕ ਕਰਾਂ ਵੀ ਆਈ ਵੀ ਹੈ ਪੇਮੈਂਟ ਕਿ ਨਹੀਂ। ਮੈਂ ਆਪਣਾ ਬੈਲੈਂਸ ਦੇਖ ਲਿਆ ਕਿ ਮੇਰਾ ਬੈਲੈਂਸ ਜਿੰਨਾ ਮੇਰਾ ਹੈ ਸੀਗਾ ਉਹ ਸੀਗਾ, ਉਹਨਾਂ ਦੀ ਪੇਮੈਂਟ ਮੇਰੇ ਕੋਲ ਆਈ ਨਹੀਂ ਸੀਗੀ, ਕਿਉਂਕਿ ਮੈਂ ਉਹਨਾਂ ਨੂੰ 2300 ਰੁਪਏ ਰਿਟਰਨ ਕਰਨਾ ਸੀਗਾ। ਜਿਸ ਤਰ੍ਹਾਂ ਉਹਨਾਂ ਨੇ 1050 ਆਪਣਾ ਬੁੱਕ ਕਰਾ ਲਿਆ ਸੀਗਾ ਅਤੇ 2300 ਰੁਪਏ ਮੈਂ ਉਹਨਾਂ ਨੂੰ ਰਿਟਰਨ ਕਰਨਾ ਸੀਗਾ। ਜਦ ਮੈਂ ਉਹ ਚੈੱਕ ਕਰਕੇ ਉਹਨਾਂ ਨੂੰ ਰਿਟਰਨ ਦੇਖਿਆ ਵੀ ਉਹ 'ਚ ਪੇਮੈਂਟ ਹੈ ਨਹੀਂ। ਫਿਰ ਨਾਲ ਦੀ ਨਾਲ ਮੈਂ ਆਪਣੇ ਡੀਲਰ ਨਾਲ ਕਨਫਰਮ ਕਰਿਆ ਵੀ ਮੇਰੇ ਕੋਲ ਇੱਦਾਂ ਪੇਮੈਂਟ ਆਈ ਹੈ, ਵੀ ਮੇਰੇ ਅਕਾਊਂਟ 'ਚ ਨਹੀਂ ਆਈ। ਉਹ ਉਹਨਾਂ ਨੇ ਦੱਸਿਆ ਕਿ ਇਹ ਬੰਦੇ ਨੇ ਮੈਸੇਜ ਕਰਿਆ ਹੋਇਆ ਤੁਹਾਨੂੰ, ਵੀ ਇਹ ਫੇਕ ਹੈ। ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਮੇਰੇ ਨਾਲ ਹੀ ਫਰੋਡ ਕਰ ਰਹੇ ਹੋ, ਵੀ ਤੁਸੀਂ ਪੇਮੈਂਟ ਨਹੀਂ ਕਰੀ ਹੈਗੀ, ਵੀ ਤੁਸੀਂ ਫਰੋਡ ਕਰ ਰਹੇ ਹੋ, ਕਿਉਂਕਿ ਜੇ ਪੇਮੈਂਟ ਹੁੰਦੀ ਹੈ ਤਾਂ ਇੱਦਾਂ ਗਰੀਨ ਟਿਕ ਹੁੰਦਾ ਹੁੰਦਾ ਹੈ ਹਮੇਸ਼ਾ। ਇਹ ਇਸ 'ਤੇ ਗਰੀਨ ਟਿਕ ਨਹੀਂ ਸੀਗਾ ਜਿਹੜਾ ਉਹਨਾਂ ਨੇ ਸਕਰੀਨਸ਼ੋਟ ਮੈਨੂੰ ਪੇਮੈਂਟ ਦਾ ਭੇਜਿਆ ਸੀਗਾ, ਕਿਉਂਕਿ ਉਹਨਾਂ ਨੇ ਸਿੰਪਲੀ ਮੈਸੇਜ ਕਰਕੇ ਭੇਜਿਆ ਹੋਇਆ ਸੀ। ਉਸ ਤੋਂ ਬਾਅਦ ਉਹਨਾਂ ਨੇ ਫੋਨ ਕੱਟ ਕਰ ਲਿਆ। ਇੱਦਾਂ ਦੇ ਬਹੁਤ ਸਾਰੇ ਫਰੋਡ ਹੁੰਦੇ ਆ। ਪਲੀਜ਼ ਵੀਡੀਓ ਨੂੰ ਸ਼ੇਅਰ ਕਰਿਓ, ਕਿਉਂਕਿ ਅੱਗੇ ਕਿਸੇ ਹੋਰ ਨਾਲ ਵੀ ਫਰੋਡ ਨਾ ਹੋ ਸਕੇ।